ਠੀਕ ਨਹੀਂ ਹੈ।
ਕਰ ਲਾ
ਸਾਡੀਆਂ ਦਾੜੀਆਂ ਦੀ ਵੀ ਸ਼ਰਮ ਰੱਖ ਮੋੜੀ ਹੈ।
ਕਰ ਲੈ।
ਦੱਸ ਤਾਂ ਦੀ ਕੀ ਕਰਨਾ ਕਰ ਲੈ। ਤੂੰ ਸ਼ਰਾਬ ਕਾਹਦੇ ਪੀਤੀ? ਮੈਨੂੰ ਤਾਂ ਇਹ ਗੱਲ ਦਾ ਗੁੱਸਾ ਆਇਆ।
ਮੇਰਾ ਵੀਰ
ਆਹ ਹੁਣ ਬੰਦੇ ਕਹੀ ਜਾਂਦੇ ਆ ਕਿ ਠੇਕੇ ਵੱਲ ਤੂੰ ਆਂਡੇ ਖਾਣਾ, ਸ਼ਰਾਬ ਪੀਣਾ ਜਾ ਕੇ ਉੱਥੇ।
ਬਾਬੇ ਮੈਂ ਕਹਿੰਦਾ
ਤੈਨੂੰ ਇਹਨਾਂ ਬਾਣਾ ਪਾ ਕੇ ਚੰਗਾ ਲੱਗਦਾ ਯਾਰ ਇਹ ਕੰਮ?
ਬਾਬੇ ਦੇਖ ਲੈ ਫਿਰ, ਜੇ ਹੁਣ ਦੇਖ ਲਿਆ ਗੁਰੂਆਂ ਦੀ ਧਰਤੀ ਦਾ ਜੰਮਿਆ।
ਯਾਰ ਖਾਲਸੇ ਨੇ ਤਾਂ ਗਰੀਬਾਂ ਦੀ ਰੱਖਿਆ ਕਰਨੀ, ਤੁਸੀਂ ਗਰੀਬ ਕੁੱਟਣ ਲੱਗੇ, ਸਮਝ ਨਹੀਂ ਆਉਂਦੀ ਯਾਰ।
ਮੈਂ ਤਾਂ
ਕਿੱਥੇ ਜਵਾਕ ਉਹ?
ਖਾਲਸਾ ਜੀ ਬੇਨਤੀ ਹੈ ਮੇਰੀ, ਹਾਂਜੀ ਹਾਂਜੀ। ਹੋਈ ਗਲਤੀ, ਠੀਕ ਆ। ਉਹ ਭਾਈ ਮੇਰੇ ਤੋਂ ਵੀ ਗਲਤੀ, ਠੀਕ ਆ। ਅੱਜ ਤੇ ਮੈਂ ਇਹੋ ਜਿਹਾ ਕਹਿੰਦੀ ਗੱਲ ਕਰਨੀ ਕਰੂੰਗਾ।
ਲੱਸੀ ਵਾਲੇ ਕੋਲ ਤੁਸੀਂ ਲਲਕਾਰੇ ਤਾਂ ਮਾਰੇ ਆ ਗੁਰੂ ਸਾਹਿਬ ਦਾ ਨਾਮ ਲੈ ਕੇ।
ਬਾਬਾ ਜੀ ਹੁਣ ਤਾਂ ਮਾਫ ਕਰ ਦੋ, ਮਾਫ ਕਰ ਦੋ ਹੁਣ।
ਬਸ ਫਿਰ ਤੁਸੀਂ ਇੰਨੀ ਤਾਂ ਗਲਤੀ ਮੰਨਦੇ ਹੋ, ਤੁਸੀਂ
ਪਹਿਲਾਂ ਤਾਂ ਬਾਬੇ ਤੂੰ
ਮੈਂ ਮੰਨਦਾ
ਸ਼ਰਾਬ ਪੀਤੀ ਹੈ।
ਆਕੜ ਗਿਆ ਤਾ,
ਬਾਬਾ ਜੀ, ਮੈਂ ਮੰਨਦਾ।
ਬਸ ਬਸ ਛੱਡ ਦੋ ਬਈ, ਸ਼ਰਾਬ ਦੀ ਮਾਫੀ ਮੰਗ ਲਈ, ਇੰਨੀ ਬਹੁਤ ਆ।
ਥੱਪੜ ਮਾਰ ਲਓ, ਹੋਰ ਦੱਸੋ।
ਉਹ ਭਰਾ ਥੱਪੜ ਵੱਡਾ ਭਰਾ ਹੈ
ਉਹ ਨਾ ਹੈ ਤਾਂ ਵਾ।
ਪਹਿਲਾਂ ਹੀ ਮਾਰ ਲੈਣੇ ਤੇ
ਸਾਡਾ, ਥੱਪੜ
ਯਾਰ ਤੂੰ
ਅਸੀਂ ਜੇ ਮਾਰਦੇ
ਲੈ ਮੈਂ ਆ
ਤੇਰੇ ਤੇਰੇ ਉਹ ਨਹੀਂ
ਹੁੰਦੇ।
ਮੰਨ ਲੈਣਾ ਹੁਣ।
ਨਹੀਂ
ਮੇਰਾ ਭਾਈ ਨਹੀਂ
ਉਹ ਭਾਈ ਤੇਰੇ ਹੀ ਆ, ਪਰ ਤੂੰ ਲੱਛਣ ਤੇਰੇ ਠੀਕ ਨਹੀਂ ਹੈ।
ਕਰ ਲਾ
ਸਾਡੀਆਂ ਦਾੜੀਆਂ ਦੀ ਵੀ ਸ਼ਰਮ ਰੱਖ ਮੋੜੀ ਹੈ।
ਕਰ ਲੈ।
ਦੱਸ ਤਾਂ ਦੀ ਕੀ ਕਰਨਾ ਕਰ ਲੈ। ਤੂੰ ਸ਼ਰਾਬ ਕਾਹਦੇ ਪੀਤੀ? ਮੈਨੂੰ ਤਾਂ ਇਹ ਗੱਲ ਦਾ ਗੁੱਸਾ ਆਇਆ।
ਨਵੇੜ ਦੇ ਮੇਰਾ ਵੀਰ
ਆਹ ਹੁਣ ਬੰਦੇ ਕਹੀ ਜਾਂਦੇ ਆ ਕਿ ਠੇਕੇ ਵੱਲ ਤੂੰ ਆਂਡੇ ਖਾਣਾ, ਸ਼ਰਾਬ ਪੀਣਾ ਜਾ ਕੇ ਉੱਥੇ।
ਬਾਬੇ ਮੈਂ ਕਹਿੰਦਾ
ਤੈਨੂੰ ਇਹਨਾਂ ਬਾਣਾ ਪਾ ਕੇ ਚੰਗਾ ਲੱਗਦਾ ਯਾਰ ਇਹ ਕੰਮ?
ਬਾਬੇ ਦੇਖ ਲੈ ਫਿਰ, ਜੇ ਹੁਣ ਦੇਖ ਲਿਆ ਝੂਠ ਬੋਲੀ ਜਾਣਾ ਤੂੰ, ਫੇਰ ਦੇਖ ਲੈ।
ਬਾਬੇ ਕਦੇ ਵੀ ਨਹੀਂ ਹੋਊਗਾ, ਅੱਜ ਦੇ ਬਾਅਦ ਨਹੀਂ ਹੋਊਗਾ। ਹੋਰ ਦੱਸ ਖਾਲਸਾ ਜੀ, ਕਦੇ ਨਹੀਂ ਹੋਊਗਾ।
ਸਾਡਾ ਪਿੰਡ ਆਹੀ ਅਸੀਂ ਸਾਨੂੰ ਤੇਰੀ ਰੋਜ਼ ਇੱਕ ਇੱਕ ਮਿੰਟ ਦੀ ਖਬਰ ਜਾਂਦੀ, ਤੈਨੂੰ ਤਾਂ ਹੀ
ਮੈਂ ਕਿਹਾ ਅੱਜ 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 ਦੇ
ਤੂੰ
ਕਿਹਾ ਸੀ।
ਬਾਅਦ ਅੱਜ ਅੱਜ ਦੇ ਬਾਅਦ ਨਹੀਂ ਹੋਊਗਾ।
ਸ਼ਰਾਬ ਕਿੱਦਾਂ ਪੀਣ ਲੱਗਿਆ ਤੂੰ? ਤੂੰ ਸ਼ਰਾਬ ਕਿੱਦਾਂ ਪੀਣ ਲੱਗਿਆ?
ਤਾਂ ਨਹੀਂ ਬਈ, ਗੁਰੂਆਂ ਦੀ ਧਰਤੀ ਦਾ ਜੰਮਿਆ,
ਯਾਰ ਖਾਲਸੇ ਨੇ ਤਾਂ ਗਰੀਬਾਂ ਦੀ ਰੱਖਿਆ ਕਰਨੀ, ਤੁਸੀਂ ਗਰੀਬ ਕੁੱਟਣ ਲੱਗੇ, ਸਮਝ ਨਹੀਂ ਆਉਂਦੀ ਯਾਰ।
ਮੈਂ ਤਾਂ ਕੁੱਟੇ ਨਹੀਂ
ਆ ਤੇਰੇ ਸਾਹਮਣੇ ਜਵਾਕ ਕਹੀ ਜਾਂਦਾ, ਛੋਟਾ ਜਿਹਾ ਜਵਾਕ ਹੈ, ਤੇਰੇ ਬਰਾਬਰ ਦਾ ਕੋਈ ਉਹ।
ਗੁਰੂਆਂ ਦੀ ਧਰਤੀ ਦਾ ਜੰਮਿਆ ਵਾ, ਪਾ ਕੇ ਗੁਰੂ ਦਾ ਬਾਣਾ ਗਲਤ ਪਾਸੇ ਨਾ ਨਾ ਤੁਰ, ਹੁਣ ਗਲਤ ਮੈਸੇਜ ਆਉਂਦਾ ਇਹ ਚੀਜ਼ ਦਾ ਲੋਕਾਂ 'ਚ।
ਲੱਗੀ ਦਾ ਨਵੇੜ ਮੇਰਾ ਵੀਰ, ਮੇਰਾ ਭਾਈ ਨਹੀਂ
ਦੱਸ ਤਾਂ ਅਸੀਂ ਕਿਆ ਨਿਬੇੜਾ, ਬੋਲ।
ਤੁਹਾਡੇ ਵਰਗਿਆਂ ਨੇ ਬੇੜਾ
ਇਹਦਾ
ਉੱਧਰ ਰੁਕੋ, ਮੈਂ
ਗਰਕ ਕਰਿਆ
ਕੋਈ ਨਿਬੇੜਾ ਹੈ ਗੱਲ ਦਾ?
ਮੈਂ ਮੈਂ ਆਪੇ ਦੇ ਦੂੰਗਾ
ਨਹੀਂ ਤਾਂ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੀ ਨਾ ਜਾਂਦਾ।
ਕੋਈ ਸ਼ਰਾਬ ਨਹੀਂ ਪੀਂਦਾ, ਨਿਬੇੜੀ ਨਹੀਂ ਗੱਲ ਦਾ ਕੋਈ।
ਬਾਬੇ, ਮੈਂ ਆਪੇ ਦੇ ਦੂੰਗਾ, ਸਭ ਕੁਝ ਦੇ ਦੂੰਗਾ, ਹੋਰ ਦੱਸ, ਸਭ ਕੁਝ ਦੇ ਦੂੰਗਾ, ਦੇ ਦੂੰਗਾ। ਮੇਰੇ ਕੋਲ ਇਸ ਵਕਤ ਹੈ ਨਹੀਂ। ਮੇਰਾ ਭਾਈ ਨਹੀਂ।
ਕਿੱਥੇ ਜਵਾਕ ਉਹ?
ਖਾਲਸਾ ਜੀ ਬੇਨਤੀ ਹੈ ਮੇਰੀ, ਮੇਰੇ ਤੋਂ ਹੋਈ ਗਲਤੀ, ਠੀਕ ਆ।
ਹਾਂਜੀ ਹਾਂਜੀ।
ਉਹ ਭਾਈ ਮੇਰੇ ਤੋਂ ਹੋਈ ਗਲਤੀ, ਠੀਕ ਆ। ਅੱਜ ਤੇ ਮੈਂ ਇਹੋ ਜਿਹਾ ਕਹਿੰਦੀ ਗੱਲ ਕਰਨੀ ਕਰੂੰਗਾ।
ਹੋਏ ਜਦ ਬਾਈ
ਮੈਂ ਤੁ- ਤੁਹਾਨੂੰ ਸਵੇਰੇ ਇੱਕ ਹੀ ਰੁਪਏ ਦਊਂਗਾ। ਹੋਰ ਦੱਸੋ। ਇਹ ਮੈਂ ਬਾਬਾ ਜੀ ਜਿਤਾ ਕੇ ਮਾਰ ਲਓ ਭਾਈ।
ਇਹ ਹੁਣ ਕੌਣ ਹੈ? ਇਹ ਗੱਲ ਦਾ ਨਾ ਜਤਾ ਕੇ ਨਹੀਂ ਮਾਰਨੇ।
ਉਹ ਬਾਬਾ ਜੀ ਜਿਤਾ ਕੇ ਮਾਰ ਲਓ।
ਇਹ ਗੱਲ ਦੀ ਜ਼ਿੰਮੇਵਾਰੀ ਕੌਣ ਲਵੇ? ਇੱਥੇ ਲੋਕਲ ਕੌਣ ਬੰਦੇ ਨੂੰ ਜਾਣਦਾ?
ਬਾਬਾ ਜੀ ਮਾਫ ਕਰ ਦੋ ਹੁਣ,
ਤੁਸੀਂ ਬਈ
ਚੱਲ ਬਾਬਾ ਜੀ, ਇੱਕ ਸੱਚੀ ਗੱਲ ਦੱਸ ਦਿਓ, ਇਨਸਾਨ ਤੇ ਗਲਤੀਆਂ ਹੁੰਦੀਆਂ, ਸ਼ਰਾਬ ਤਾਂ ਪੀ ਹੋਗੀ ਨਾ?
ਵੀ ਹੋ ਗਈ, ਮਾਫ ਕਰ ਦੋ ਬਾਬਾ
ਮੈਂ ਕਹਿੰਦਾ ਇਨਸਾਨ ਤੇ ਗਲਤੀਆਂ ਹੁੰਦੀਆਂ,
ਪੀ ਨਹੀਂ ਇੱਕ ਵਾਰ ਨਹੀਂ, ਅੱਜ ਨਹੀਂ ਪੀ ਹੋਈ,
ਜੀ, ਮਾਫ ਕਰ ਦੋ ਹੁਣ ਮੈਨੂੰ, ਮਾ- ਮੈਨੂੰ ਤਾਂ ਮਾਫ
ਛੱਡ ਦੇ।
ਇਹ ਰੋਜ਼ ਹੀ
ਕਰ ਦੋ।
ਸ਼ਰਾਬ ਤਾਂ ਪੀ ਕੇ ਆਏ ਠੇਕੇ ਪਰੋਂ, ਇਹ
ਪੀਂਦਾ ਰੋਜ਼ਾਨਾ ਹੀ, ਰੋਜ਼
ਬਿਲਕੁਲ
ਤਾਂ ਕਲੀਅਰ ਆ।
ਪੀਂਦਾ ਯਾਰ।
ਬਿਲਕੁਲ।
ਤੁਸੀਂ, ਮੈਂ ਉੱਥੇ ਬੈਠਾ ਸੀ ਬਾਬਾ ਜੀ ਲੱਸੀ ਵਾਲੇ ਕੋਲ, ਤੁਸੀਂ ਲਲਕਾਰੇ ਤਾਂ ਮਾਰੇ ਆ ਗੁਰੂ ਸਾਹਿਬ ਦਾ ਨਾਮ ਲੈ ਕੇ।
ਬਾਬਾ ਜੀ ਹੁਣ ਤਾਂ ਮਾਫ ਕਰ ਦੋ, ਮਾਫ ਕਰ ਦੋ ਹੁਣ।
ਬਸ ਫਿਰ ਤੁਸੀਂ ਇੰਨੀ ਤਾਂ ਗਲਤੀ ਮੰਨਦੇ ਹੋ, ਤੁਸੀਂ
ਪਹਿਲਾਂ ਤਾਂ ਬਾਬੇ ਤੂੰ
ਮੈਂ ਮੰਨਦਾ
ਸ਼ਰਾਬ ਪੀਤੀ ਹੈ।
ਆਕੜ ਗਿਆ ਤਾ,
ਬਾਬਾ ਜੀ, ਮੈਂ ਮੰਨਦਾ।
ਬਸ ਬਸ ਛੱਡ ਦੋ ਬਈ, ਸ਼ਰਾਬ ਦੀ ਮਾਫੀ ਮੰਗ ਲਈ, ਇੰਨੀ ਬਹੁਤ ਆ।
ਥੱਪੜ ਮਾਰ ਲਓ, ਹੋਰ ਦੱਸੋ।
ਉਹ ਭਰਾ ਥੱਪੜ ਵੱਡਾ ਭਰਾ ਹੈ
ਉਹ ਨਾ ਹੈ ਤਾਂ ਵਾ।
ਪਹਿਲਾਂ ਹੀ
ਸਾਡਾ, ਥੱਪੜ ਮਾਰ
ਯਾਰ ਤੂੰ ਤੇਰੇ
ਮਾਰ ਲੈਣੇ ਤੇ ਅਸੀਂ ਜੇ
ਆ
ਤੇਰੇ ਉਹ ਨਹੀਂ
ਮਾਰਦੇ ਹੁੰਦੇ।
ਮੰਨ ਲੈਣਾ ਹੁਣ।
ਨਹੀਂ ਉਹ ਨਾ ਤੇਰੇ ਬਾਣਾ ਪਾਇਆ
ਨਾ। ਕਿਉਂ ਕਿਉਂ
ਬਾਬੇ ਅਸੀਂ ਪਹਿਲਾਂ ਹੀ ਮਾਰ ਲੈਣੇ ਤੇ ਜਿਹੀ ਜੀ ਗਲਤੀ।
ਹੋਇਆ ਯਾਰ, ਤੂੰ ਕਮਾਲ ਕਰਦਾ ਹੈ।
ਜੇ ਅਸੀਂ
ਉਹ ਤੇਰੇ ਬਾਣਾ ਪਾਇਆ ਹੈ ਗੁਰੂਆ, ਤੂੰ ਕਮਾਲ ਕਰਦਾ ਯਾਰ।
ਜੇ ਅਸੀਂ ਤੇਰੀ ਬੇਇੱਜ਼ਤੀ ਇੱਕਣ ਥੱਪੜ ਮਾਰਨੇ ਹੁੰਦੇ, ਅਸੀਂ ਪਹਿਲਾਂ ਹੀ ਕਰ ਲੈਂਦੇ ਸੀ, ਤਾਂ ਤੇਰਾ ਸਤਿਕਾਰ ਕਰਦੇ ਵੀ ਗੁਰੂ ਦਾ ਬਾਣਾ ਪਾਇਆ ਵਾ। ਮਹਾਰਾਜ ਨੇ ਪਤਾ ਬਾਬਾ ਫਤਿਹ ਸਿੰਘ ਦਾ ਜਿੱਦਣ ਜਿੱਦਣ ਬਾਬੇ ਫਤਿਹ ਸਿੰਘ ਦਾ, ਹਾਂ, ਅਸੀਂ ਗੁਰੂ ਦੇ
ਭਾਈ ਚਲਾ ਦੀ ਅੱਧੀ ਮੂਵੀ ਚਲਾ ਦੀ ਭਾਈ ਓਏ। ਨਹੀਂ ਉਹ ਉਰੇ ਬ-
ਅਸੀਂ ਭਾਵੇਂ ਇਹਦਾ ਦਲ ਤੇ ਜਿੱਥੇ ਮਰਜ਼ੀ ਤੇ ਲੱਭੀ ਆ, ਬੰਦੇ ਲਿਆਉਣੇ ਲੱਭ ਕੇ ਇਹਨੂੰ ਦਿਖਾਉਣਾ, ਇਹਨੂੰ ਫੇਰ ਫੜਨਾ ਅਸੀਂ।
ਬਾਣੇ ਦੀ ਇੱਜ਼ਤ ਕਰਕੇ ਤੇਰੇ ਪਰ ਹੱਥ ਨਹੀਂ ਚੱਕਿਆ, ਤੈਨੂੰ ਕੁਛ ਨਹੀਂ ਕਿਹਾ ਹੈਗਾ।
ਅਸੀਂ ਠੇਕੇ ਮੂਹਰੇ ਤੇ ਵੀ ਫੜਨਾ ਇਹ। ਇਹ ਦਾਰੂ ਪੀ ਕੇ ਠੇਕੇ ਤੇ ਦਾਰੂ ਲੈ ਕੇ ਆਉਂਦਾ, ਇਹਦੀ ਮੂਵੀ ਬਣਾ ਕੇ ਪਾਉਂਗੇ।
ਹਾਂ,
ਠੀਕ ਆ ਬਾਬਾ ਜੀ, ਠੀਕ ਠੀਕ ਆ, ਠੀਕ ਠੀਕ ਆ,
ਹਾਂ, ਸਾਰਾ ਕੁਝ ਕਰੂੰਗੇ ਇਹਦੇ ਨਾਲ ਵੀ।
ਇਹਦੇ ਨਾਲ ਹੁਣ ਪਿੱਛੇ ਹੀ
ਬਕਾਇਦਾ ਤੇਰੇ ਇੱਕ ਤੇਰੇ ਕਰਕੇ ਸਾਰੇ ਪੰਥ ਦੀ ਬਦਨਾਮੀ ਹੁੰਦੀ ਹੈ।
ਹਾਂ, ਇਹਦੇ ਮਗਰ ਪਾਉਂਗੇ ਕਿ ਸਿੱਖਾਂ ਨੂੰ ਲਾਜ ਲਾਉਣ ਲੱਗਿਆ ਹੋਇਆ, ਕਾਲੀ ਬਿੱਲੀ ਆ ਇਹ ਕੈਟ ਆ ਕੈਟ।
ਠੀਕ ਆ ਬਾਬਾ ਜੀ, ਠੀਕ ਆ, ਠੀਕ ਆ, ਠੀਕ ਆ ਬਾਬਾ ਜੀ, ਠੀਕ ਆ।
ਗੁਰੂ ਦੇ ਬਾਣੇ ਨੂੰ ਬਦਨਾਮ ਕਰਨੇ ਨਾਲ ਤੇ ਇਹਨੂੰ ਖੋਲ ਦੇ ਕਿਆ ਫਾਇਦਾ
ਉਰੇ ਉਰੇ ਤੇ ਸ਼ਾਮ ਨੂੰ ਚੱਕ ਲੈ ਹੁਣ ਬਸ, ਸ਼ਾਮ ਨੂੰ ਚੱਕ ਲੈ ਉਰੇ।
ਬਾਬਾ ਜੀ ਠੀਕ ਆ, ਧੰਨਵਾਦ ਤੁਹਾਡਾ।
ਇਹਦੇ।
ਹੁਣ ਦਾਰੂ ਪੀ ਕੇ ਉੱਠ ਨਹੀਂ ਹੋ ਰਿਹਾ ਇਹਦਾ ਇਹ ਤੇ।
ਮੈਂ ਆਪੇ ਆਪ ਤੁਹਾਡੇ ਜਮ ਜਮ ਸਹੀ ਹੋ ਗਿਆ, ਮੈਂ ਤੁਹਾਡੇ ਨਾਲ ਬਾਬਾ ਜੀ।
ਠੀਕ ਹੈ ਜੀ।
पूछा है छतरी लगा लोगे इधर?
ਫੋਨ ਕਰੋ ਜੀ ਸੌ ਨੰਬਰ ਤੇ ਬੁਲਾਓ।
इन्होंने बोला लगा लो, इन्होंने बोला लगा लो।
ਦੋ ਬੁੱਢਾ ਦਲ ਦੇ ਬੰਦਿਆਂ ਨੂੰ ਫੋਨ ਕਰਿਆ, ਇੱਕ ਕਹਿੰਦਾ ਪਿੱਛੇ ਇਹਦਾ, ਦੂਜਾ ਕਹਿੰਦਾ ਮੈਂ ਤਾਂ ਰਾਜਸਥਾਨ, ਜਿਹੜੇ ਉੱਥੇ ਸ਼ਦਾਈ ਨੇ।
मैं इसके बाद लगा ली सारी छतरी। और छतरी लगाने के बाद ही आए, इन्होंने बस कुछ नहीं सुना, मेरे को लट छतरी में लट्ठी बजानी शुरू कर दी।
ਮੇਰਾ ਕਰਨੈਲ ਸਿੰਘ ਆ ਕੇ ਦੇਖ ਲਓ ਕੀ ਕਹਿੰਦਾ ਭਾਈ।
फिर मेरी तरफ कोई भागे है, मेरे को भी लग जाती, मैं भी फिर पिछली तरफ कूद गया। फिर मैं ऊपर फिर आया, मैंने बोला मैं बंद कर रहा हूँ दुकान। इन्होंने बोला दुकान मत बंद करो। इन्होंने लट्ठी बजानी शुरू करी, फिर तलवार काटी इन्होंने, वो तलवार भी मेरे पीछे लेके भागे। फिर उधर से लठ भी मारा इन्होंने।
ਜੋ ਅੱਜ ਇਸ ਲੁਧਿਆਣਾ ਚੰਡੀਗੜ੍ਹ ਰੋਡ ਦੇ ਉੱਤੇ ਮੰਦਭਾਗਾ ਹਰਕਤ ਹੋਈ ਹੈ, ਇੱਕ Nihang ਸਿੰਘ ਵੱਲੋਂ ਕੀਤੀ ਗਈ ਆ, ਅਸੀਂ ਰਾਹਗੀਰ ਜਿਹਦੇ ਵਿੱਚ ਪਦਵੰਤੇ ਸੱਜਣ ਸਰਦਾਰ ਮਲਕੀਤ ਸਿੰਘ ਰੌਣੀ, ਅਸੀਂ ਸਾਰੇ ਇਕੱਠੇ ਹੋ ਕੇ ਇੱਥੇ ਪਹੁੰਚੇ, ਉਹਦਾ ਨਿਪਟਾਰਾ ਕਰਦੇ ਹਾਂ, ਉਸ ਗਰੀਬ ਵੱਲ ਦੇਖਦੇ ਹਾਂ। ਸਭ ਨੇ ਜੋ ਤਿਲ ਫੁੱਲ ਹੋਇਆ, ਜਿਸ ਵਿੱਚ ਮਲਕੀਤ ਸਿੰਘ ਰੌਣੀ ਨੇ ਪੰਜ ਸੌ ਰੁਪਇਆ ਤੇ ਬਾਕੀਆਂ ਨੇ ਸੌ ਸੌ ਰੁਪਇਆ ਇਕੱਠਾ ਕਰਕੇ ਬਾਰਾਂ ਸੌ ਰੁਪਇਆ ਇਸ ਬੱਚੇ ਨੂੰ ਦਿੱਤਾ, ਜਿਹਦਾ ਨੁਕਸਾਨ ਹੁੰਦਾ ਕੁਝ ਥੋੜਾ ਬਹੁਤਾ ਇਹ ਜਰ ਲੇਗਾ, ਕੁਝ ਸੰਗਤ ਨੇ ਜਰ ਲਿਆ। ਸਿਰਫ ਇਹ ਕੰਮ ਤਾਂ ਕੀਤਾ ਸੰਗਤ ਨੇ ਕਿ ਸਿੱਖ ਕੌਮ ਦੀ ਬਦਨਾਮੀ।
ਤੇ ਇਸ ਬੰਦੇ ਨੇ, Nihang ਨੇ ਸ਼ਰਾਬ ਵੀ ਪੀਤੀ ਹੈ।
Nihang ਸਿੰਘ ਖੁਦ ਕਹਿੰਦਾ, ਖੁਦ ਤੁਹਾਡੀ ਵੀਡੀਓ 'ਚ ਕੈਦ ਹੈ ਕਿ ਇਹਨਾਂ ਤੇ ਗਲਤੀ ਹੋਈ ਹੈ, ਇਹਨਾਂ ਨੇ ਸ਼ਰਾਬ ਪੀਤੀ ਹੈ, ਪਰ ਬਾਣਾ ਪਾ ਕੇ ਸ਼ਰਾਬ ਪੀਣੀ ਮੈਂ ਇਹਨੂੰ ਗਲਤੀ ਨਹੀਂ ਕਹਿੰਦਾ, ਇਹ ਮਸਤੀ ਹੈ। ਮੈਂ ਇਹੀ ਬੇਨਤੀ ਕਰਦਾ ਮੈਂ ਇਹੀ ਬੇਨਤੀ ਕਰਦਾ ਬੁੱਢਾ ਦਲ ਮੁਖੀ ਸਾਹਿਬ ਨੂੰ ਕਿ ਇਹਨਾਂ ਤੇ ਨੱਥ ਪਾਓ। ਪਰਿਵਾਰ 'ਚ ਵੀ ਬੰਦਾ ਗਲਤ ਆ ਜਾਂਦਾ, ਬੱਚਾ ਗਲਤ ਜੰਮ ਪੈਂਦਾ, ਪਰ ਇਹਨਾਂ ਤੇ ਨੱਥ ਪਾਓ ਤਾਂ ਕਿ ਮੰਦਭਾਗੀਆਂ ਭਾਗੀਆਂ ਹਰਕਤਾਂ ਨੂੰ ਰੋਕਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਗੱਲ ਇਹ ਹੈ ਕਿ ਇਹੀ ਸੱਜਣ ਪਰਸੋਂ ਦੋ ਦਿਨ ਪਹਿਲਾਂ ਇੱਥੇ ਇੱਕ ਸ਼ੂਟਿੰਗ ਹੁੰਦੀ ਸੀ। ਉਹ ਸ਼ੂਟਿੰਗ ਦੇ ਵਿੱਚ ਕਹਿੰਦੇ ਵੀ ਪਾਲਕੀ ਸਾਹਿਬ ਰੱਖ ਕੇ ਉੱਥੇ ਸਿਰਹਾਣਾ ਸਾਹਿਬ ਰੱਖ ਕੇ ਉੱਪਰ ਰੁਮਾਲਾ ਪਾ ਕੇ ਕੋਈ ਆਨੰਦ ਕਾਰਜ ਦਾ ਸੀਨ ਕਰ ਰਹੇ ਸੀ। ਇਹੀ ਸੱਜਣ ਮੂਹਰੇ ਸੀ ਜਿਹੜੇ ਰੋਕਣ ਗਏ ਹੋਏ ਸੀਗੇ, ਤੇ ਅੱਜ ਇਹੀ ਸੱਜਣ ਦੋ ਦਿਨ ਬਾਅਦ ਕੀ ਕਰ ਰਿਹਾ। ਸੋ ਮੇਰਾ ਮਤਲਬ ਇਹ ਹੈ ਕਿ ਸਾਡੀ ਕੌਮ ਹੈ ਜਿਹੜੀ, ਉਹ ਕਈ ਵਾਰ ਸੋਚੇ ਸਮਝੇ ਵੀ ਕਮੈਂਟ ਕਰਦੀ ਕਿ ਐਂ ਹੋ ਗਿਆ। ਇਹ ਬੰਦੇ ਪ੍ਰਵਾਸੀ ਭਰਾ ਨੇ, ਸਾਡੇ ਭੈਣ ਭਰਾ ਵੀ ਬਾਹਰਲੀਆਂ ਸਟੇਟਾਂ, ਬਾਹਰਲੇ ਮੁਲਕਾਂ 'ਚ ਕੰਮ ਕਰਦੇ ਨੇ, ਇਹ ਆਪਣਾ ਰੁਜ਼ਗਾਰ ਚਲਾ ਰਹੇ ਹੈ। ਇਹਦਾ ਨੁਕਸਾਨ ਕਰਕੇ ਕੀ ਮਿਲਿਆ? ਜਾਂ ਤਾਂ ਕੋਈ ਇਹਦਾ ਨਿੱਜੀ ਫਾਇਦਾ ਹੋਵੇ, ਕੋਈ ਫਾਇਦਾ ਨਹੀਂ ਸੀ। ਦੂਜੀ ਗੱਲ ਤੁਹਾਡੇ ਸਾਹਮਣੇ, ਚਲੋ ਮਾਫੀ ਮੰਗ ਲਈ ਬੰਦੇ ਨੇ, ਪਰ ਇਹੋ ਜਿਹਾ ਬਾਣਾ ਪਾ ਕੇ ਇਹੋ ਜਿਹੇ ਕੰਮ ਕਰਨੇ, ਖਾਲਸਾ ਤਾਂ ਹਮੇਸ਼ਾ ਦੂਜਿਆਂ ਦੀ ਮਦਦ ਲਈ ਜਾਣਿਆ ਜਾਂਦਾ ਹੈ। ਅਸੀਂ ਦੁਨੀਆ 'ਚ ਬਦਨਾਮ ਹੁੰਦੇ ਹਾਂ ਇਹਨਾਂ ਕਰਕੇ। ਸੋ ਕੁਛ ਲੋਕ, ਚੰਦ ਲੋਕ ਹੁੰਦੇ ਨੇ, ਸਾਰੇ ਲੋਕ ਗਲਤ ਨਹੀਂ ਹੁੰਦੇ। ਸਾਡੇ ਕੋਲ ਦੂਜੇ ਵੀ ਸਿੰਘ ਸਾਹਿਬਾਨ ਖੜੇ ਨੇ। ਸੋ ਇਹ ਮਾੜੀ ਗੱਲ ਹੈ, ਜਿਹੜੇ ਇਹੋ ਜਿਹੇ ਤੁਹਾਨੂੰ ਅਨਸਰ ਮਿਲਦੇ ਨੇ, ਉਹਨਾਂ ਨੂੰ ਰੋਕਿਆ ਜਾਣਾ ਚਾਹੀਦਾ। ਉਹਨਾਂ ਬਾਰੇ ਗੱਲ ਕਰਨੀ ਚਾਹੀਦੀ ਹੈ ਕਿ ਇਹੋ ਜਿਹਾ ਬੰਦਾ ਕੋਈ ਦੁਕਾਨਦਾਰੀ ਚਲਾਉਂਦਾ, ਜਿਹੜਾ ਬਾਣਾ ਪਾ ਕੇ ਬਾਣੇ ਨੂੰ ਆਪਣੀ ਦੁਕਾਨਦਾਰੀ ਚਲਾਉਂਦਾ, ਇਹੋ ਜਿਹੇ ਬੰਦੇ ਬੰਦ ਹੋਣੇ ਚਾਹੀਦੇ ਜੀ। ਸੋ ਕੋਈ ਨਹੀਂ ਪੁੱਤ, ਥੋੜਾ ਨੁਕਸਾਨ ਹੋਇਆ, ਧੰਨਵਾਦ ਜੀ। ਗੱਲ ਤੁਹਾਡੇ ਨਾਲ ਹੈ, ਕੋਈ ਗੱਲ
ਕੋਈ ਤੁਸੀਂ ਚਲੋ ਆਪਣੀ ਮਿਹਨਤ ਕਰੋ, ਠੀਕ ਆ।
ਉਹਨੂੰ ਵੀ ਭੇਜੋ ਘਰ ਨੂੰ ਕਤਰੋ ਇੱਥੋਂ।